ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਲਓ ਜੀ, ਸਵੇਰ ਦੇ 7 ਵਜੇ ਤਿਆਰੀਆਂ ਚੱਲ ਰਹੀਆਂ ਨੇ। ਲਓ ਜੀ ਬਾਈ, ਚੱਲਦੀਆਂ ਨੇ ਤਿਆਰੀਆਂ, ਮਸ਼ੀਨ ਮਸ਼ੂਨ ਤੇ ਗਲੀਸ ਪਾਣੀ ਕਰਨ ਲੱਗੇ ਹੋਏ ਆ। 7 ਵੱਜ ਗਏ ਤੇ ਬਸ ਚੱਲਦੇ ਆ ਆਪਾਂ, ਮਹਾਰਾਜ ਦਾ ਨਾਮ ਲੈ ਕੇ ਤੋਰਦੇ ਆ ਕੰਮ। ਬਾਈ ਵੀਡੀਓ ਨਹੀਂ ਬਣਦੀ ਹੈਗੀ ਇਕੱਲਾ ਬੰਦਾ ਕਰਕੇ। ਕੋਈ ਨਾ, ਬਣਾਵਾਂਗੇ ਮਗਰੋਂ ਜਦੋਂ ਨਾਲੇ ਅਪਡੇਟ ਲਵਾਂਗੇ ਝਾੜਾਂ ਝੂੜਾਂ ਦਾ, ਜਾਨੂੰ ਝਾੜ ਦਾ ਪਤਾ ਲੱਗ ਜੇ ਵੀ ਕੀ ਨਿਕਲਦਾ ਝਾੜ ਕੀ ਨਹੀਂ। ਤੇ ਸਾਰਾ ਜ਼ਿਮੀਂਦਾਰਾਂ ਨਾਲ ਗੱਲਬਾਤ ਕਰਾਂਗੇ ਜਦੋਂ ਮਗਰੋਂ ਠੰਡਾ ਜਿਹਾ ਹੋ ਜਾਂਦਾ ਨਾ ਕੰਮ, ਖੱਤੀਆਂ ਜਿਹੀਆਂ ਮਗਰੋਂ ਕੱਢਣ ਜਾਵਾਂਗੇ, ਉਦੋਂ ਝਾੜ ਝੂੜ ਪੁੱਛਿਆ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਕੀ ਔਸਤ ਪਈ ਆ ਸਾਡੇ ਏਰੀਏ ਦੇ ਵਿੱਚ, ਸਾਰਾ ਕੁਝ ਦੱਸਾਂਗੇ ਵੀ। ਹੁਣ ਤਾਂ ਵੀਡੀਓ ਬਾਈ ਇਹੋ ਜਿਹੀ ਬਣਿਆ ਕਰਨੀ ਆ, ਥੋੜਾ ਜ਼ੋਰ ਆ ਬਸ, ਹੈ 2-3 ਦਿਨ ਕੁ ਦਾ ਜ਼ੋਰ।
ਲੈ ਵੀ ਕਰਦੇ ਸਟਾਰਟ ਇਹਨੂੰ।
ਟਾਈਮ ਕਰਦਾ ਬਸ। ਆਹ ਦੇ ਫਿਲਟਰ ਆਹ ਫੜਾ ਦੇ, ਲਿਆ ਮੈਨੂੰ। ਲਓ ਜੀ ਬਾਈ, ਹੱਕ ਤੀ ਮਸ਼ੀਨ ਆਪਾਂ ਮਹਾਰਾਜ ਦਾ ਨਾਮ ਲੈ ਕੇ ਕੰਮ ਕਾਰ ਕਰਕੇ ਫਿਲਟਰ ਫੁਲਟਰ ਝਾੜ ਕੇ ਸਾਰੇ ਤੋਰ ਤੀ। ਉਹ ਉੱਥੇ ਜਾਣਾ ਪਹਿਲਾਂ, ਉਸ ਤੋਂ ਬਾਅਦ ਅੱਜ ਚੱਲਾਂਗੇ ਓਮਪਲੈਕਸਾਂ ਦੇ ਵਿੱਚ, ਜਿਹੜੇ ਕੱਲ ਦਿਖਾਉਂਦੇ ਸੀ ਨਾ ਤੁਹਾਨੂੰ, ਅੱਜ ਉੱਥੇ ਚੱਲਾਂਗੇ, ਉੱਥੇ ਬਣਾਵਾਂਗੇ ਵੀਡੀਓ ਓਮਪਲੈਕਸਾਂ ਦੀ ਸਾਰਿਆਂ ਦੀ। ਤੇ ਹੁਣ ਉਹ ਖੜੀ ਆ ਟਰਾਲੀ, ਮਾੜੀ ਮਾੜੀ ਦੀਂਹਦੀ ਆ ਬੈੱਡ ਜੇ, ਉੱਥੇ ਚੱਲਦੇ ਆ ਆਪਾਂ ਲੈ ਕੇ, ਦਿਖਾਉਣੇ ਆ ਤੁਹਾਨੂੰ ਉੱਥੇ ਚੱਲ ਕੇ। ਚਲੋ ਬਾਈ, ਫਿਰ ਲੰਮੀ ਵੱਧ ਹੋ ਜਾਂਦੀ ਆ ਵੀਡੀਓ, ਉੱਥੇ ਹੀ ਬਣਾਵਾਂਗੇ ਖੇਤ ਚੱਲ ਕੇ। ਲਓ ਜੀ ਬਾਈ, ਹੁਣ ਚੱਲੇ ਆਂ ਜੀ ਵੱਢ ਕੇ। ਅੱਜ ਚੱਲੇ ਆ ਆਪਾਂ ਫਲੈਟਾਂ ਕੋਲੇ, ਹਵੇਲੀ ਕੋਲੇ, ਲੁਧਿਆਣੇ 'ਚ ਹੀ ਜਾ ਵੜਨਾ ਅੱਜ ਆਪਾਂ। ਅੱਜ ਬਾਈ ਸਾਡਾ ਘੰਟਾ ਖਰਾਬ ਹੋ ਗਿਆ, ਕਲੱਚ ਦਾ ਬੈਰਿੰਗ ਟੁੱਟ ਗਿਆ ਦਾ। ਬੈਰਿੰਗ ਵੀ ਸਾਡੀ ਗਲਤੀ ਨਾਲ ਟੁੱਟਿਆ, ਸਾਡੀਆਂ ਥੋੜ੍ਹੀਆਂ ਫਿੰਗਰਾਂ ਵੱਧ ਚੱਕੀਆਂ ਹੋਈਆਂ ਸੀਗੀਆਂ। ਤੇ ਹੁਣ ਚੱਲੇ ਆ ਅਸੀਂ ਉਧਰ ਲਾਸਤੋਂ ਵਾਲੇ ਬਾਈ ਦਾ ਵੱਢਣ, ਫਲੈਟਾਂ ਦੇ ਕੋਲੇ ਚੱਲ ਕੇ ਤੁਹਾਨੂੰ ਦਿਖਾਉਣੇ ਆ, ਬਣਾਵਾਂਗੇ ਵੀਡੀਓ ਅੱਜ ਬਾਈ ਤੋਂ ਬਣਵਾਵਾਂਗੇ। ਤੇ ਆ ਸਾਡੀ ਸਲਾਹ ਸੀ ਸਵੇਰੇ ਜਾਣ ਦੀ, ਉਹ ਕਹਿੰਦਾ ਨਹੀਂ ਅੱਜੇ ਹੀ ਆਓ ਅੱਜੇ। ਮੈਂ ਕਿਹਾ ਚੱਲ ਯਾਰ, ਅਸੀਂ ਕਹਿੰਦੇ ਵੀ ਸਵੇਰੇ ਸਾਝਰੇ ਸਾਝਰੇ ਕੱਢ ਦਾਂਗੇ ਮਸ਼ੀਨ, ਉੱਥੇ ਘੰਟਾ ਲੱਗ ਜਾਂਦਾ ਜਾਣ ਨੂੰ ਰਾਹ 'ਚ। ਤੇ ਉਹ ਕਹਿੰਦਾ ਨਹੀਂ ਜੀ ਅੱਜੇ ਹੀ ਆਓ। ਆਹ ਕਲੋਨੀਆਂ ਤਾਂ ਖਾਲੀ ਹੋਣਗੀਆਂ, ਕਣਕ ਤਾਂ ਨਹੀਂ ਲਾਹੀ ਹੋਣੀ ਸੜਕਾਂ 'ਚ, ਹਜੇ ਤਾਂ ਮੰਡੀ ਵੀ ਖਾਲੀ ਪਈ ਆ, ਕਲੋਨੀ ਵਿੱਚ ਹੀ ਕੱਢ ਲਈਏ। ਆਓ ਜੀ, ਹੁਣ ਚੱਲ ਕੇ ਦਿਖਾਉਣੇ ਆ ਤੁਹਾਨੂੰ ਉੱਥੇ ਵੀਡੀਓ ਆਪਾਂ। ਲਓ ਜੀ ਬਾਈ, ਕੱਲ ਤੁਹਾਨੂੰ ਕੱਲ ਵਾਲੀ ਵੀਡੀਓ 'ਚ ਦਿਖਾਏ ਸੀ ਨਾ, ਆਹ ਫਲੈਟ ਆਪਣੇ ਘਰੋਂ ਐਨ ਸਾਫ਼ ਦੀਂਹਦੇ ਆ, ਦੇਖ ਲਓ। ਪਹੁੰਚ ਗਏ ਆਪਾਂ ਫਲੈਟਾਂ ਕੋਲੇ। ਆਹ ਵੱਢਣੀ ਆ, ਉਹ ਫਲੈਟਾਂ ਦੇ ਜਮਾਂ ਕੋਲੇ ਜਾ ਕੇ ਵੱਢਣੀ। ਇੱਥੇ ਹੈਗੇ 14-15 ਕਿੱਲੇ। ਅੱਜ ਇੱਥੇ ਹੀ ਚੱਲੂਗੀ ਮਸ਼ੀਨ ਸਾਰੀ ਦਿਹਾੜੀ। ਆਹ ਹਵੇਲੀ ਆ, ਵਿਆਹ ਵਿਊ ਕਰਨ ਵਾਲੇ ਪੈਲਸ ਵਾ ਬਣਾਇਆ ਹੋਇਆ ਹਵੇਲੀ ਟਾਈਪ, ਉਹ ਹਵੇਲੀ ਵਾਲਿਆਂ ਦਾ ਹੀ ਆ ਇਹ।
ਤੇ ਆਹ ਫਲੈਟ ਜੇ ਆਪਣੇ ਘਰਾਂ ਕੋਲੋਂ ਐਂ ਲੱਗਦੇ ਆ ਵੀ ਆਹ ਪਏ ਆ, ਸਾਨੂੰ ਅੱਧਾ ਘੰਟਾ ਲੱਗ ਗਿਆ ਆਉਂਦਿਆਂ ਨੂੰ ਘੁੰਮ ਕੇ ਉੱਤੋਂ ਦੀ। ਘਰੋਂ ਐਂ ਲੱਗਦੇ ਆ ਵੀ ਕੋਲੇ ਹੀ ਪਏ ਆ ਬਸ। ਅੱਜ ਇੱਥੇ ਹੀ ਚੱਲੂਗੀ ਮਸ਼ੀਨ। ਅੱਜ ਤੁਹਾਨੂੰ ਫਲੈਟਾਂ ਦੀ ਵੀਡੀਓ ਦਿਖਾਉਣੀ ਆ ਆਪਾਂ। ਆਪਾਂ ਬਸ ਉਹ ਆਉਂਦਾ ਬਾਈ, ਮੱਥਾ ਟੇਕ ਕੇ ਤੋਰਦੇ ਆ। ਉਦੂੰ ਬਾਅਦ ਗੇੜਾ ਗੂੜਾ ਮਾਰ ਲਈਏ ਮਸ਼ੀਨ ਦੇ ਦੁਆਲੇ। ਅੱਜ ਬਾਈ ਬੈਰਿੰਗ ਟੁੱਟਣੇ ਨਾ, ਸਾਡਾ ਘੰਟਾ ਖਰਾਬ ਹੋ ਗਿਆ। ਚਲੋ ਉਹਦੇ 'ਚ ਵੀ ਕੋਈ ਭਲਾ ਹੀ ਆ, ਜਿਹੜੀ ਅੜਕਾਰ ਪਈ ਆ ਕੋਈ, ਉਹ 'ਚ ਵੀ ਭਲਾ ਹੀ ਹੁੰਦਾ ਵਾ। ਕੋਈ ਨਾ ਕੋਈ ਸਮਾਂ ਲੰਘ ਜਾਂਦਾ, ਮਾੜਾ ਸਮਾਂ ਹੁੰਦਾ ਕੋਈ। ਤੇ ਹੁਣ ਆਪਾਂ ਤੋਰਦੇ ਆਂ, ਬਸ ਆ ਜਾਵੇ ਬਾਈ, ਮੱਥਾ ਟੇਕ ਲਵੇ। ਪਹਿਲੇ ਦਿਨ ਵਾਢੀ ਕਰਨੀ ਆ ਆਪਣੀ ਤਾਂ ਚਲੋ ਸ਼ੁਰੂ ਕੀਤੀ ਹੋਈ ਆ, ਖੇਤ ਵਾਲੇ ਨੂੰ ਹੁੰਦਾ ਵੀ ਮੱਥਾ ਟੇਕ ਕੇ ਤੋਰਾਂਗੇ। ਲਓ ਜੀ, ਅੱਜ ਇੱਥੇ ਬਾਈ, ਅੱਜ ਵੀਡੀਓ ਵਧੀਆ ਜਿਹੀ ਬਣਾ ਲਈਂ, ਸਾਰੀਆਂ ਦਿਖਾ ਦੀਂ ਆਲਾ ਦੁਆਲਾ। ਤਾਂ ਆਪਾਂ ਸ਼ਹਿਰ 'ਚ ਹੀ ਪਹੁੰਚੇ ਹੋਏ ਆ। ਇੱਧਰ ਮਾਰਬਲ ਦੀਆਂ ਦੁਕਾਨਾਂ ਨੇ ਬਾਈ ਬਹੁਤ, ਸਾਡੇ ਪੱਥਰ ਦਾ ਏਰੀਆ ਬਹੁਤ ਆਉਂਦਾ ਪੱਥਰ ਰਾਜਸਥਾਨ 'ਚੋਂ। ਇੱਧਰ ਨੂੰ ਆਹ ਪੱਖੋਵਾਲ ਰੋਡ ਦੇ ਉੱਤੇ ਲੁਧਿਆਣੇ ਵੱਲ ਨੂੰ ਜਾਂਦੇ ਆ, ਸਾਰਾ ਮਾਰਬਲ ਦੀਆਂ ਦੁਕਾਨਾਂ ਹੀ ਆ, ਜਾਂ ਪੈਲਸ ਆ ਜਾਂ ਮਾਰਬਲ ਦੀਆਂ ਦੁਕਾਨਾਂ ਨੇ। ਚਲੋ ਬਾਈ, ਹੁਣ ਤੋਰ ਲਈਏ ਮਸ਼ੀਨ, ਫਿਰ ਦਿਖਾਉਂਦੇ ਆ, ਬਾਈ ਦਿਖਾਊਗਾ ਥੱਲਿਓਂ। ਮੇਰਾ ਤਾਂ ਟਾਈਮ ਨਹੀਂ ਲੱਗਦਾ ਵੀਡੀਓ ਬਣਾਉਣ ਦਾ। ਉਹ ਝਾੜ ਝੂੜ ਦੀ ਬਾਈ ਬਾਅਦ ਚੋਂ ਗੱਲ ਕਰਾਂਗੇ ਆਪਾਂ, ਇੱਕ ਦਿਨ ਵੀਡੀਓ ਬਣਾਵਾਂਗੇ ਜਦੋਂ ਮਗਰਲੀਆਂ ਖੱਤੀਆਂ ਜਿਹੀਆਂ ਵੱਢਣ ਜਾਵਾਂਗੇ ਨਾ ਅਗਲੇ ਦੇ, ਫਿਰ ਵੇਚਿਆ ਉਹ। ਹਜੇ ਤੱਕ ਕਿਸੇ ਨੇ ਵੱਢ, ਕਿਸੇ ਕਿਸੇ ਨੇ ਵੇਚੀ ਆ ਕਣਕ, ਅਜੇ ਝਾੜ ਦਾ ਪ੍ਰੋਪਰ ਪਤਾ ਨਹੀਂ ਲੱਗਦਾ। ਜਿੱਦਣ ਮਗਰਲੇ ਦਿਨ ਖੱਤੀਆਂ ਜਿਹੀਆਂ ਨਿਮੇੜਨ ਜਾਵਾਂਗੇ, ਫੇਰ ਕਰਾਂਗੇ ਝਾੜ ਦੀ ਗੱਲ ਵੀ ਕੀ ਔਸਤ ਪਈ ਆ, ਨਾਲੇ ਜਾਨੂੰ ਆਪਾਂ ਆਪਦੀ ਵੱਢ ਲਾਂਗੇ। ਆਪਾਂ ਅਸਲ ਤਾਂ ਆਪਦੇ ਝਾੜ ਤੇ ਵਿਸ਼ਵਾਸ ਕਰਦੇ ਆਂ ਆਪਾਂ ਨੂੰ ਆਪਦੇ। ਹੁਣ ਤਾਂ ਠੰਡੇ ਹੀ ਹੋਣਗੇ, ਇੰਨੀ ਦੂਰੋਂ ਚੱਲ ਕੇ ਆਏ ਆ। ਚਲੋ ਬਾਈ, ਵੱਢ ਲਈਏ, ਫਿਰ ਦੇਖਦੇ ਆਂ। ਜੀ ਬਾਈ, ਫਲੈਟਾਂ ਕੋਲੇ ਵੱਢਣ ਲੱਗੇ ਹੋਏ ਆ। ਆਹ 5 ਕਿੱਲੇ ਦੇ ਗੇੜ ਵੱਢਤਾ ਤੇ ਹੁਣ ਲੱਗੇ ਆ ਸਮੋਸੇ ਖਾਣ। ਬਾਈ ਸਮੋਸੇ ਲਿਆਇਆ। ਤੇ ਇੱਧਰ ਹਵੇਲੀ ਆ, ਦੇਖੋ, ਆਹ ਹਵੇਲੀ ਕੋਲੇ ਪਹੁੰਚੇ ਸੀ। ਇੱਧਰ ਫਲੈਟ ਆ ਕੰਪਲੈਕਸ, ਉਹ ਦੇਖੋ ਬੋਰਡ ਲੱਗਿਆ ਹੋਇਆ ਕੰਪਲੈਕਸ ਦਾ। ਇੱਧਰ ਫਲੈਟ ਆ ਸਾਰੇ ਤੇ ਲੱਗੇ ਆ। ਹੁਣ ਆਪਾਂ ਸਮੋਸੇ ਖਾ ਕੇ ਚੱਲਦੇ ਆ ਉੱਧਰ, ਬਾਈ ਤੋਂ ਬਣਵਾਵਾਂਗੇ ਕਲਿੱਪਾਂ ਆਥਣੇ ਠੰਡਾ ਜਿਹਾ ਹੋਏ ਤੋਂ। ਲਓ ਜੀ ਬਾਈ, ਲੱਗੇ ਹੋਏ ਆ ਉਹ ਫਲੈਟਾਂ ਕੋਲੇ ਵੱਢਣ। ਤੇ 5 ਕਿੱਲੇ ਇੱਧਰ ਵੱਢਤੇ, ਪੰਜ ਉਹ ਪਰੇ ਹਵੇਲੀ ਦੇ ਨਾਲ ਵੱਢੇ, 10 ਕਿੱਲੇ ਇੱਧਰ ਵੱਢੇ ਗਏ ਆਪਣੇ। ਤੇ 3-4 ਕਿੱਲੇ ਉੱਧਰ ਵੱਢ ਕੇ ਆਏ ਸੀਗੇ। ਅੱਜ ਫੇਰਾ ਤੋਰਾ 7-8 ਕਿਲੋਮੀਟਰ ਤੇ ਆ ਕੇ ਫਿਰ ਇੱਥੇ ਲੱਗੇ ਆ, ਫੇਰਾ ਤੋਰਾ ਜ਼ਿਆਦਾ ਸੀਗਾ। ਇੱਥੇ 15 ਕਿੱਲੇ ਸੀਗੇ ਤੇ ਬਾਈ ਦੇ 5-7 ਕਿੱਲੇ ਹੋਰ ਰਹਿ ਗਏ, ਉੱਧਰ 5-6 ਕਿੱਲੇ।
ਆਹ ਦੇਖੋ ਜੀ, ਇੱਧਰ ਫਲੈਟ ਆ ਸਾਰੇ, ਮਗਰ ਵੀ ਫਲੈਟ ਹੀ ਆ। ਇੱਧਰ ਫਲੈਟ ਆ ਸਾਰੇ ਆ। ਆਹ ਹਵੇਲੀ ਆ ਇੱਧਰ। ਹੁਣ ਕੱਢ ਲਈ ਆ ਮਸ਼ੀਨ ਕੇਰਾਂ ਬਾਹਰ, ਮਸ਼ੀਨ ਬਾਹਰ ਕੱਢ ਕੇ ਫਿਰ ਦਿਖਾਉਣਾ ਤੁਹਾਨੂੰ। ਲਓ ਜੀ ਬਾਈ ਜੀ, ਟੋਏ ਚ ਉਤਰ ਆਏ ਆਪਾਂ ਥੱਲੇ। ਡਿੱਗੀਆਂ ਹੋਈਆਂ ਕਣਕਾਂ ਨੇ ਬਾਈ, ਖਰਾਬ ਬਹੁਤ ਆ ਕਣਕਾਂ ਇਸ ਵਾਰ। ਫੇਰ ਵੀ ਚਲੋ ਵਧੀਆ ਰੁੜ੍ਹੀ ਜਾਂਦੇ ਆ ਮਸ਼ੀਨ, ਨਹੀਂ ਤਾਂ ਬਾਈ ਬਹੁਤ ਔਖਾ ਕਰਦੀਆਂ ਨੇ ਝੋਨੇ 'ਚ ਤਾਂ। ਡਿੱਗੀਆਂ ਹੋਈਆਂ ਕਣਕਾਂ ਨੇ, ਫੇਰ ਵੀ ਸੋਹਣਾ ਤੋੜਾ ਲਈ ਜਾਂਦੇ ਆ ਮਸ਼ੀਨਾਂ। ਰਾਤ ਨੂੰ ਥੋੜ੍ਹਾ ਜਿਹਾ ਹੌਲੀ ਕਰਨੀ ਪੈਂਦੀ ਆ, ਪਹਿਲੇ 'ਚ ਵੱਢਣਾ ਪੈਂਦਾ ਰਾਤ ਨੂੰ। ਦਿਨੇ ਦਾ ਦੂਏ ਲੋਚ ਤੁਰੀ ਫਿਰਦੇ, ਹਾਈ 'ਚ ਵੀ ਤੁਰੀ ਫਿਰਦੀ ਆ, ਅੱਧਾ ਕੁ ਹਾਈ ਲੈ ਲੈਂਦੀ ਆ ਦੂਆ। ਚਲੋ ਬਾਈ, ਹੁਣ ਆਹ ਦੇਖੋ, ਬਾਕੀ ਤੁਹਾਨੂੰ ਦਿਖਾਉਂਦੇ ਆ, ਵੱਢ ਰਹੇ ਆ ਆਪਾਂ। ਚਲੋ ਮੈਂ ਡਿੱਕਾ ਡੁੱਕਾ ਜਿਹਾ ਕੱਢ ਲਈਏ ਫਿਰ। ਠੱਕਰਾਲ ਪਿੰਡ ਤੇ ਚੱਲੀ ਜਾਂਦੇ ਆ ਕੰਮ, ਬਸ ਬਾਬੇ ਦੀ ਕਿਰਪਾ ਮਿਹਰ ਆ ਵੱਡੇ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ। ਧੰਨ ਗੁਰੂ ਨਾਨਕ ਦੇਵ ਜੀ, ਗੁਰੂ ਰਾਮਦਾਸ ਮਹਾਰਾਜ ਦੀ ਮਿਹਰ ਆ। ਸਵੇਰੇ ਥੋੜ੍ਹੀ ਖੜਤ ਪੈ ਗਈ ਸੀ ਬਾਈ, ਬੈਰਿੰਗ ਟੁੱਟਣ ਦਾ ਘੰਟਾ ਕੁ ਪੈ ਗਿਆ ਸੀਗਾ। ਤੇ ਅੱਜ ਫਲੈਟਾਂ ਕੋਲੇ ਆਏ ਹੋਏ ਆ। ਸਵੇਰ ਦਾ ਟਾਈਮ ਨਹੀਂ ਲੱਗਿਆ ਵੀਡੀਓ ਦਾ, ਅੱਜ ਖੜਤ ਪੈਣੇ ਥੋੜ੍ਹਾ ਜਿਹਾ ਹੋ ਗਿਆ ਟਾਈਮ। ਬਾਕੀ ਅੱਜ ਬਾਟਾ ਗਾਹੀ ਵੀ ਬਾਈ ਬਹੁਤ, 8 ਕਿਲੋਮੀਟਰ ਤੇ ਪਹਿਲਾਂ 4 ਕਿੱਲੇ ਉੱਥੇ ਵੱਢ ਕੇ ਆਏ। ਪਮਾਲੀ, ਪਮਾਲੀਓਂ ਫਿਰ ਠੱਕਰਾਲ ਆਏ ਆ। ਬਾਟਾ ਗਾਹੀ ਵਾਹਵਾ ਪੈ ਗਈ। ਸੁੱਕੀ ਕਣਕ ਦਾ ਬਾਈ ਮਸ਼ੀਨ ਫਿਰਦੀ ਆ ਉੱਡੀ। ਕਣਕਾਂ ਡਿੱਗੀਆਂ ਬਾਹਲੀਆਂ ਹੋਈਆਂ ਨੇ, ਡਿੱਗੀਆਂ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਖੜੀ ਕਣਕ ਦਾ ਪੂਰਾ ਹਾਈ ਦੇ ਚਾਹੇ ਪੂਰਾ। ਡਿੱਗੀਆਂ ਕਰਕੇ ਥੋੜ੍ਹਾ ਕੰਮ ਖਰਾਬ ਹੁੰਦਾ ਵਾ। ਬਾਹਲੀ ਭਜਾਉਂਦੇ ਆ ਬਾਈ, ਫਿਰ ਨੁਕਸਾਨ ਹੁੰਦਾ ਵਾ। ਆਪਾਂ ਬਾਹਲਾ ਲਾਲਚ ਨਹੀਂ ਕਰੀਦਾ ਭਜਾਉਣ ਦਾ, ਕਿਉਂ ਵਾਢੀ ਪੱਕੀ ਹੋਈ ਆ ਆਪਣੀ, ਜਿੰਨੀ ਕਰਨੀ ਆ ਆਪਾਂ ਉਨੀ ਤਾਂ ਆਪਣੀ ਹੋਈ ਜਾਣੀ ਆ ਵਾਢੀ।
ਨੇ ਆਪਣੇ ਗਾਹਕ ਹਿੱਲਣ ਵਾਲੇ ਹੈ ਨਹੀਂਗੇ। ਤੇ ਫਿਰ ਭਜਾਉਣ ਦਾ ਫਾਇਦਾ ਵੀ ਕੀ ਆ, ਜਦੋਂ ਗਾਹਕ ਪੱਕੇ ਆ ਆਪਣੇ। ਹੁਣ ਬਾਹਲਾ ਲਾਲਚ ਕਰੀਦਾ ਨੀਗਾ ਕੰਮ ਦਾ, ਠੰਡ ਠੰਡ ਕਰੀਦਾ, ਜਿਵੇਂ ਘਰ ਦੇ ਵੱਢੀ ਦੇ ਉਵੇਂ ਆਪਾਂ ਬਾਹਰ। ਅੱਖਾਂ ਗਰਦਾ ਬਹੁਤ ਆ ਬਾਈ, ਕਣਕ ਦੇ ਵਿੱਚ ਅੱਖਾਂ ਦੁਖਣ ਲਾਈਆਂ ਪਈਆਂ ਨੇ, ਵੜਦੀਆਂ ਅੱਖਾਂ, ਖੂਨ ਹੀ ਪੈਂਦਾ ਉਲਟਾ ਦਿਮਾਗਾਂ ਨੂੰ, ਹਵਾ ਜਦੋਂ ਪੁੱਠੀ ਹੋ ਜਾਂਦੀ ਆ ਨਾ, ਅੱਖਾਂ ਦਾ ਬਹੁਤ ਬੁਰਾ ਹਾਲ ਕੀਤਾ ਪਿਆ ਵਾ। ਅੱਜ ਦਵਾਈ ਲੈ ਕੇ ਆਉਣੀ ਪੈਣੀ ਆ, ਅੱਖਾਂ 'ਚ ਪਾਉਣ ਨੂੰ, ਨਾਸ ਮਾਰਦਾ ਅੱਖਾਂ ਦਾ। 14 ਇੰਚੀ ਪੁਲੀ ਆ ਬਾਈ, 14 ਇੰਚੀ ਪੁਲੀ 'ਚ ਚੱਲਦੇ ਆ, ਅਸੀਂ ਨੀ ਕਦੇ ਬਦਲੀ ਹੈਗੀ 13 13 ਪਾਈ। ਝੋਨੇ 'ਚ ਵੀ 14 ਹੀ ਹੁੰਦੀ ਆ, ਕਣਕ 'ਚ ਵੀ। ਬਥੇਰਾ ਤੋਰਾ ਵਾ, ਮਸ਼ੀਨ ਤਾਂ ਤੁਰੀ ਜਾਂਦੀ ਆ ਵਧੀਆ। ਐਵੇਂ 13 ਪਾ ਲਓ, ਫਿਰ ਕਲੱਚ ਤੇ ਪੈਰ ਰੱਖੀ ਰੱਖੋ, ਉਹਦਾ ਕੀ ਫਾਇਦਾ ਵਾ। 14 ਇੰਚੀ ਪੁਲੀ 'ਚ ਬਹੁਤ ਆਉਂਦੀ ਆ ਮਸ਼ੀਨ ਦਾ, ਬੰਦਾ ਵੱਢ ਲੂਗਾ। ਹੁਣ ਕਣਕਾਂ ਡਿੱਗੀਆਂ ਹੋਈਆਂ ਦੂਆ। ਕਣਕਾਂ ਕਿਤੇ ਖੜੀਆਂ ਮਿਲ ਜਾਣ, ਅਸੀਂ ਤਾਂ ਖਾ ਜਾਈਏ ਵਾਢੀ ਨੂੰ ਬਾਈ। ਸਾਲੀ ਕਣਕ ਨਹੀਂ ਮਿਲਦੀ ਖੜੀ, ਕਿਤੇ ਕਿਤੇ ਆਉਂਦੀ ਆ, ਉਹ ਵੀ ਕਾਹਦੀ ਖੜੀਆਂ ਖੁੜੀਆਂ ਲੈ ਕੇ ਐਸੀਆਂ ਵੈਸੀਆਂ ਹੀ ਆ। ਸਾਰੇ ਕਿਤੇ ਡਿੱਗੀਆਂ ਹੋਈਆਂ ਨੇ। ਖੜੀ ਮਿਲ ਜੇ ਨਾ ਖੜੀ ਕਣਕ, ਖਾ ਜਾਈਏ ਵਾਢੀ ਨੂੰ। ਹਾਂ ਬਾਈ, ਲਓ ਜੀ ਬਾਈ, ਆਹ ਵੱਢਿਆ ਗਿਆ ਬਾਈ, ਵੱਢਿਆ, ਆਹ ਵੱਢਿਆ, ਆਹ ਕੰਧਾਂ ਨੂੰ ਪਾਰ ਵੱਢ ਕੇ ਹਟੇ ਆ, ਆਹ ਵੱਢਿਆ, ਆਹ, ਆਹ, ਉਹ ਦਿੱਲੀ ਦੀ ਕੰਧ ਤੋਂ ਪਰੇ ਤੱਕ ਵੱਢ ਕੇ ਆਇਆ, 2-2.5 ਕਿੱਲੇ ਰਹਿ ਗਏ ਵਿਚਾਲੇ। ਇਹ ਘਰੇ ਕਹਿੰਦੇ ਬੀਜ ਰੱਖਣਾ ਵਾ, ਉਹਦੇ ਕਰਕੇ ਉਹ ਲਾਸਟ ਤੇ ਵੱਢਣ ਲੱਗੇ ਆ। ਪਹਿਲਾਂ ਆ ਕੇ 5 ਕਿੱਲੇ ਆ ਵੱਢੇ, 8-9 ਕਿੱਲੇ ਇੱਧਰ ਵੱਢੇ ਆ। ਹਾਂ, ਇਹ 8-9 ਕਿੱਲੇ ਵੱਢੇ ਗਏ। ਤੇ ਹੁਣ ਆਪਾਂ 2-2.5 ਕਿੱਲੇ ਜਿਹੜੇ ਰਹਿੰਦੇ ਆ, ਤੂੜੀ ਰੱਖਣਾ ਬਾਈ ਨੇ। ਹੈਂ? ਰੱਖਣਾ ਨਹੀਂ। ਇਹ ਲਾਸਟ ਕਿੱਲੇ ਨੂੰ ਚੱਲਦੀ ਆ, ਗਰਦਾ ਵੇਖ ਲਓ ਕਣਕਾਂ 'ਚ। ਟੈਂਕ ਕੱਢਣ ਲੱਗੇ ਆ, ਵਾ ਲਾਸਟ ਹੀ ਰਹਿੰਦਾ ਵਾ, ਪੰਜ ਚਾਰ ਗੇੜੇ ਹੋਰ ਆ। ਲੋਕ ਟਰੈਕਟਰ ਜਮਾਂ ਜੜਾਂ 'ਚ ਵੱਢ ਰਹੇ ਆ ਹੁਣ ਤਾਂ।
ਦਾਣੇ ਲੱਗੀਆਂ ਨੇ ਇੱਧਰ, ਟੈਂਕ ਭਰਿਆ ਹੋਇਆ ਵਾ। ਚਲੋ ਮਿਲਦੇ ਆ ਬਾਈ, ਹੁਣ ਆਹ ਵੱਢ ਲਈਏ, ਵੱਢ ਕੇ ਫੇਰ ਕਰਦੇ ਆ ਗੱਲਬਾਤ ਜਿਹੜੀ ਹੋਈ, ਨਾਲੇ ਵੀਡੀਓ the and ਕਰਾਂਗੇ। ਲਓ ਜੀ ਬਾਈ ਜੀ, ਵੱਢਿਆ ਗਿਆ ਜੀ ਇੱਧਰ ਸਾਰਾ। ਤੁਹਾਨੂੰ ਸਮਾਨ ਦਿੰਦੇ ਸੀਗੇ। ਟਾਈਮ ਤਕਰੀਬਨ 8 ਕੁ ਵਜੇ ਦਾ, 7:30, 8 ਦਾ ਟਾਈਮ ਹੋਊਗਾ। ਨਿਬੇੜਤਾ ਜੀ, ਬਹੁਤ ਇਧਰ ਹਵੇਲੀ ਲਾਈਟਾਂ ਬੰਦ ਆ, ਲਾਈਟਾਂ ਘੱਟ ਚੱਲਦੀਆਂ ਨੇ, ਅੱਗੇ ਬਹੁਤ ਟੀਮ ਵਾਲਾ ਆਉਂਦੇ ਆ, ਦਿਨ ਚੜ੍ਹਿਆ ਹੋਇਆ ਹੁੰਦਾ, ਬਾਹਰਲੀਆਂ ਲਾਈਟਾਂ ਘੱਟ ਚਲਾਈਆਂ ਨੇ। ਤੇ ਨਿਬੜ ਗਿਆ ਬਾਈ ਫੀਡਰ ਜਿਹਾ ਝਾੜਦਾ, ਕਹਿੰਦਾ ਬਾਕੀ ਮਸ਼ੀਨ ਘਰੇ ਜਾ ਕੇ ਝਾੜਾਂਗੇ। ਲਓ ਜੀ ਬਾਈ, ਚੱਲ ਕੇ ਨਹਾਈਏ ਧੋਈਏ, ਦੇਖੀ ਬਾਈ। ਉਹ ਪੁੱਤ ਬੱਲੇ ਯਾਰ, ਆਇਆ ਵੇ ਤਾਂ ਗੋਡੇ ਨੂੰ ਪਲਾਸਟਰ ਵਾਲਾ ਹੀ ਹੋ ਜਾਂਦਾ। ਹਾਏ ਹਾਏ। ਘੇਰੇ 16 ਕਿੱਲੇ ਵੱਢੇ, 32 ਘੇਰੇ ਹੋਣਗੇ। 16 ਕਿੱਲੇ ਇੱਥੇ ਤੇ ਬਾਕੀ ਉੱਥੇ। 3-4 ਕਿੱਲੇ ਉਹ ਲਾ ਲਾ। 12 ਵਜੇ ਆਪਾਂ ਚਲਾਈ ਸੀ ਉਰੇ। ਟਾਈਮ ਕੀ ਹੋਇਆ? ਇੱਕ ਮਿੰਟ, ਮੈਂ ਦੇਖਦਾ ਹੁਣ। ਮੇਰਾ ਤਾਂ ਮੋਬਾਈਲ ਤੇ ਵੀ ਕਿਲੋ ਮਿੱਟੀ ਪਈ ਹੋਈ। ਸਕਰੀਨ ਚਿੱਟੀ ਹੋਈ ਪਈ ਆ ਮੋਬਾਈਲ ਦੀ। ਪੂਰੇ 8 ਵੱਜ ਕੇ 10 ਮਿੰਟ ਹੋਏ ਆ। ਕੈ ਘੰਟੇ ਲੱਗ ਗਏ 16 ਕਿੱਲਿਆਂ ਨੂੰ? 8 ਘੰਟੇ, ਅੱਧੇ ਘੰਟੇ ਕਿੱਲਾ, ਜਿਵੇਂ ਘੇਰੇ ਇੰਨੇ ਸੀ, ਬਹੁਤ ਖਿੱਚਿਆ ਕੰਮ ਆਪਾਂ। ਸਮਝ ਲਾ, ਵਿੱਚ 2-2 ਵਿੱਘੇ ਦੇ ਘੇਰੇ ਵੀ ਸੀ, ਵਿੱਚ ਕਿੱਲੇ ਕਿੱਲੇ ਦੇ ਸੀ। ਬਹੁਤ। ਆਪਾਂ ਦਿਨ ਖੜੇ ਖੜੇ ਘਰੇ ਜਾ ਵੜਦੇ। ਜਿਵੇਂ ਇਹਦੇ ਉੱਥੇ ਆ ਵੱਡੇ ਘੇਰੇ, ਉਹ ਆਪਾਂ ਵੇਖ ਲਾ 11। ਇੱਧਰ ਨੂੰ ਨਹੀਂ ਜਾ ਹੋਣਾ ਬਾਈ, ਇੱਧਰ ਦੀ ਜਾ ਹੋਣਾ ਜਿੱਧਰ ਦੀ ਆਏ ਆ। ਪਿੱਛੇ ਨੂੰ, ਪਿੱਛੇ ਨੂੰ ਚੱਲਾਂਗੇ। ਥੱਲੇ ਵਾਲੀ ਖੱਤੀ 'ਚ ਦੀ ਉੱਤਰ ਕੇ। ਆ ਭੈਣ ਦਾ ਰਾਹ ਕਹਿੰਦਾ ਰਾਜਸਥਾਨ ਐਮਪੀ ਬਣਾਇਆ ਪਿਆ ਇੱਥੇ। ਕਦੇ 4 ਫੁੱਟ ਮਸ਼ੀਨ ਤਾਹਾਂ, ਕਦੇ ਠਾਹਾਂ ਹੈ। ਬੜਾ ਬੁਰਾ ਹਾਲ ਆ। ਜੇ ਆਹੀ 2-2, 4-4 ਕਿੱਲੇ ਦੇ ਘੇਰੇ ਹੁੰਦੇ, ਇੱਕ ਅੱਧਾ ਘਰ ਆਪਾਂ ਹੋਰ ਵਿਹਲਾ ਕਰ ਦੇਣਾ। ਫੇਰ ਵੀ ਅੱਧੇ ਘੰਟੇ ਕਿੱਲਾ ਵਧੀਆ ਵੱਢੀ ਗਏ, ਜਿਵੇਂ ਅੱਧੇ ਅੱਧੇ ਕਿੱਲੇ ਦੇ ਘੇਰੇ ਵੀ ਸੀਗੇ ਵਿੱਚ। ਖਿੱਚੀ ਵੀ ਬਹੁਤ ਆ ਮਸ਼ੀਨ ਅੱਜ ਮੈਂ। ਦੂਏ ਦੇ ਕੱਢੀ ਨਹੀਂ, ਹਾਈ ਵੀ ਠੋਕੀ ਗਿਆ ਮੈਂ, ਪੂਰਾ ਫੁੱਲ ਹਾਈ ਠੋਕ ਦਿੰਦਾ। ਹਾਂ, ਲੰਗ ਵਾਲਾ ਜਾਂਦਾ ਸੀ ਸਾਰਾ ਹੀ ਵਿੱਚ ਹੀ ਬਾਈ। ਵੱਟਾਂ ਲੋਡ ਸੀ ਜਿਹੜੀ ਗੱਲ ਆ, ਬਸ ਵੱਟਾਂ ਮਾੜੀਆਂ ਮਾੜੀਆਂ, ਦੂਏ ਹਾਈ 'ਚ ਵੀ ਪਤਾ ਨਹੀਂ ਸੀ ਲੱਗਦਾ। ਦੂਏ ਹਾਈ 'ਚ ਮਸ਼ੀਨ ਨੂੰ ਝਟਕਾ ਨਹੀਂ ਸੀ ਪੈਂਦਾ, ਵੱਟਾਂ ਬਾਹਲੀਆਂ ਵਧੀਆ ਸੀਗੀਆਂ। ਆਹ ਪੰਗਾ ਨਾ ਜਿਹੜਾ ਕਦੇ ਉੱਧਰ ਨੂੰ ਲੈ ਗਏ, ਕਦੇ ਉੱਧਰ ਨੂੰ ਵੱਢ। ਹੁਣ ਆਹ ਖੱਤੀਆਂ ਵੱਢ ਕੇ ਫੇਰ ਉੱਧਰ ਸੜਕ ਕੰਨੀ ਗਏ ਆਪਾਂ, ਉੱਧਰੋਂ ਫੇਰ ਵੱਢ ਕੇ ਇੱਧਰ ਆਏ।
ਉਹੀ ਤਾਂ ਗੱਲ ਆ ਵੀ ਤੁਸੀਂ ਇੱਕ ਦੇ ਵਾਢੇ ਵਢਾਉਂਦੇ ਤੁਰੇ ਚੱਲੋ। ਵਾਢਾ ਗਾਹੀ ਬਾਹਲੀ ਕਰਾਈ ਆ। ਚੱਲ। ਹਾਂ, ਕਰਨੀ ਤਾਂ ਮੰਡੀ ਦੀ ਢੇਰੀ ਆ, ਤੁਸੀਂ ਨਾਲ ਹੀ ਕਰਾ ਲਓ। ਉਹ ਪਤੰਦਰ ਹੋਰ ਹੀ ਦਿਮਾਗ ਵਰਤੀ ਜਾਂਦੇ ਰਹਿੰਦੇ ਆਪ ਦਾ ਹੀ। ਚੱਲ ਕੋਈ ਨਾ, ਨਿਬੜ ਗਿਆ ਕੰਮ ਆਪਣਾ। ਨਹੀਂ, ਇੱਥੇ ਰਾਤ ਨੂੰ ਮੱਛਰ ਨੇ ਖਾਣਾ ਸੀਗਾ। ਵਧੀਆ ਟਾਈਮ ਆ ਯਾਰ, ਤਾਰਾਂ ਦਾ ਮੁਸ਼ਕਲ। ਲਓ ਬਾਈ, ਹੁਣ ਚੱਲਦੇ ਘਰ ਨੂੰ ਤੇ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਤੇ ਦੇਖਣ ਵਾਲਿਆਂ ਸਾਰਿਆਂ ਦਾ ਧੰਨਵਾਦ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਸਪੋਰਟ ਦੀ ਤੁਹਾਡੀ ਬਹੁਤ ਲੋੜ ਆ ਸਾਨੂੰ। ਧੰਨਵਾਦ ਮੇਰਾ ਵੀਰ ਸਾਰਿਆਂ ਦਾ ਦੇਖਣ ਵਾਲਿਆਂ ਦਾ।